ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਲਓ ਜੀ, ਪੰਜਾਬ ਦੇ ਵਿੱਚੋਂ ਪਹਾੜ ਦਿਸਣ ਲੱਗ ਪਏ ਆ। ਮੀਂਹ ਪੈਣ ਨਾਲ ਮੌਸਮ ਇੱਕਦਮ ਕਲੀਅਰ ਹੋ ਗਿਆ। ਤਾਂ ਉਹ ਦੇਖੋ, ਇਹ ਮੇਰਾ ਖਿਆਲ ਸ਼ਿਮਲੇ ਵੱਲ ਨੂੰ ਆ ਪਹਾੜ ਜਿਹੜੇ ਦਿਖ ਰਹੇ ਆ। ਦੇਖੋ ਤੁਸੀਂ। ਲਓ ਜੀ, ਪੰਜਾਬ ਤੋਂ ਦਿਸਣ ਲੱਗ ਪਏ ਪਹਾੜ। ਉਹ LPU ਆ, ਦੇਖ ਸਕਦੇ ਆ ਤੁਸੀਂ ਕਿੰਨਾ ਸੁੰਦਰ ਨਜ਼ਾਰਾ ਹੈ ਜੋ ਪੰਜਾਬ ਤੋਂ ਪਹਾੜ ਦਿਖ ਰਹੇ ਆ। ਇੱਧਰ ਨੂੰ ਨਹੀਂ ਦਿਸਦੇ, ਇੱਧਰੋਂ ਦਿਖਦੇ ਆ। ਇੱਧਰ ਹੈ ਨਹੀਂ, ਇੱਧਰ ਹੀ ਹੈ। ਉਹ ਦੇਖੋ, ਜ਼ਿਆਦਾ ਜ਼ੂਮ ਕਰਕੇ ਨਹੀਂ ਮੈਂ ਦਿਖਾ ਸਕਦਾ ਕਿਉਂਕਿ ਇੰਨਾ ਕੁ ਜ਼ੂਮ ਆ। ਪਹਿਲੀ ਵਾਈਟ ਜ਼ਿਆਦਾ ਨਹੀਂ ਕਰ ਸਕਦੇ ਹਮ। ਕਿੰਨਾ ਸੁੰਦਰ ਨਜ਼ਾਰਾ ਹੈ ਪੰਜਾਬ ਦੇ ਵਿੱਚੋਂ ਦਿਖ ਰਹੇ ਪਹਾੜ, ਦੇਖੋ ਤੁਸੀਂ। ਤਾਂ ਆਪਾਂ ਖੜ੍ਹੇ ਆ ਸਭ ਤੋਂ ਉੱਪਰ ਟੌਪ ਤੇ। ਮੌਸਮ ਦੇਖੋ ਕਿੰਨਾ ਸ਼ਾਨਦਾਰ ਹੋਇਆ ਪਿਆ, ਬੱਦਲ। ਇੱਧਰ ਪਿੰਡ ਦਾ ਮਾਹੌਲ ਦੇਖ ਲਓ। ਪਿੰਡ ਦਾ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਉਹ ਇੱਕ ਹੋਰ ਤੁਹਾਨੂੰ ਗੁਰਦੁਆਰਾ ਦਿਖ ਰਿਹਾ। ਲਓ ਜੀ, ਇਹ ਆ ਪਿੰਡ ਦਾ ਮਾਹੌਲ। ਪਰ ਇੱਥੇ ਕੋਠੀਆਂ ਬਹੁਤ ਵੱਡੀਆਂ ਵੱਡੀਆਂ ਆ। ਦੇਖੋ ਟੈਂਕ ਵਾਲੀ ਕੋਠੀ, ਫੌਜੀ ਸਾਹਿਬ ਉੱਤੇ ਖੜ੍ਹੇ ਨੇ ਟੈਂਕ ਦੇ। ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ। ਮੈਂ ਤਾਂ ਉੱਦਾਂ ਹੀ ਅਚਾਨਕ ਹੀ ਥੱਲਿਓਂ ਦੇਖਦਾ ਪਿਆ ਸੀ ਮੌਸਮ, ਤੇ ਮੈਂ ਕਿਹਾ ਬਰਫ਼ ਵਾਲੇ ਪਹਾੜ ਵੀ ਦੀਂਹਦੇ ਆ। ਜੇ ਕਿਸੇ ਨੂੰ ਤੁਹਾਨੂੰ ਦਿਖਦੇ ਹੋਵੇ ਤਾਂ ਦੱਸਿਓ ਜ਼ਰੂਰ, ਪਰ ਮੈਨੂੰ ਤਾਂ ਦੀਂਹਦੇ ਆ। ਦੇਖੋ ਹਲਕੇ ਹਲਕੇ ਜਿਹੇ ਦੀਂਹਦੇ ਆ ਨਾ ਉੱਪਰ, ਲਸ਼ਕੋਰ ਜਿਹੀ ਪੈ ਰਹੀ ਆ। ਇੱਧਰੋਂ ਸਾਫ਼ ਦੀਂਹਦੇ ਆ, ਆਹ ਦੇਖੋ।
ਲਓ ਜੀ, ਆਪਾਂ ਦੇਖ ਰਹੇ ਸੀ ਉੱਪਰਲਾ ਮਾਹੌਲ ਤੇ ਉੱਪਰਲਾ ਤੁਸੀਂ ਦੇਖ ਸਕਦੇ ਹੋ। ਵਿਊ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਆ ਰਿਹਾ। ਹਰਿਆਲੀ ਹਰਿਆਲੀ, ਉੱਪਰ ਆਸਮਾਨ। ਉਹ ਦੇਖੋ ਪਹਾੜ, ਹਮਾਰੇ ਪਿੰਡ ਤੋਂ ਦਿਸ ਰਹੇ ਪਹਾੜ। ਪਹਾੜਾਂ ਦਾ ਨਜ਼ਾਰਾ ਦੇਖਦਿਆਂ ਹੋਇਆਂ ਸੁੰਦਰਤਾ। ਹੈਲੀਕਾਪਟਰ ਵੀ ਜਾਣ ਦਿਆ। ਉਹ ਉੱਪਰ ਚੜ੍ਹਨ ਦਾ ਇਹ ਆ ਕਿ ਵਿਊ ਸਾਰਾ ਹੀ ਦਿਸ ਜਾਂਦਾ। ਇਹ ਆਰਮੀ ਵਾਲਿਆਂ ਦਾ ਪਿੰਡ ਦੇ ਉੱਪਰ ਦੀ ਲੰਘ ਰਿਹਾ। ਉਹ ਹਾਈਵੇ ਬਣ ਰਿਹਾ ਵਾ, ਜਿਹੜਾ ਐਕਸਪ੍ਰੈਸ ਹਾਈਵੇ ਆ। ਦੇਖੋ। ਇਹ ਪਤਾ ਨਹੀਂ ਕਿੱਧਰ ਦੀ ਕਿੱਧਰ ਨਿਕਲਦਾ ਪਿਆ ਜਾ ਕੇ।